ਸਾਉਣ ਮਹੀਨੇ ਖੀਰ ਪੂੜੇ ਕਿਉਂ ਬਣਾਏ ਜਾਂਦੇ ਹਨ, ਕਿਉਂ ਖਾਧੇ ਜਾਂਦੇ ਹਨ, ਇਹਦਾ ਇੱਕ ਬਹੁਤ ਹੀ ਵੱਡਾ ਰਹੱਸ ਹੈ ਜੋ ਸਾਡੀ ਸਿਹਤ ਲਈ ਬਹੁਤ ਹੀ ਲਾਭਦਾਇਕ ਹੁੰਦਾ ਹੈ। ਤੁਸੀਂ ਸਭ ਜਾਣਦੇ ਹੋ ਕਿ ਸਾਉਣ ਮਹੀਨੇ ਦੇ ਵਿੱਚ ਖੀਰਾਂ ਤੇ ਪੂੜੇ ਬਣਾਏ ਜਾਂਦੇ ਸਨ। ਖੀਰਾਂ ਪੂੜੇ ਉਹਨਾਂ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਦਿੱਤੇ ਜਾਂਦੇ ਸਨ, ਖੂਬ ਲੋਕ ਖਾਂਦੇ ਸਨ ਤੇ ਲੋਕਾਂ ਦੇ ਕੱਦ ਕਾਠ ਵੀ ਵਧਦੇ ਸਨ, ਸਿਹਤ ਵੀ ਸੋਹਣੀ ਰਹਿੰਦੀ ਸੀ, ਉਹਨਾਂ ਨੂੰ ਬਿਮਾਰੀਆਂ ਵੀ ਨਹੀਂ ਸੀ ਲੱਗਦੀਆਂ। ਜਿਵੇਂ ਅੱਜ ਸਾਡੇ ਸਮਾਜ 'ਚ ਕਈਆਂ ਲੋਕਾਂ ਨੂੰ ਹਾਰਟ ਦਾ ਰੋਗ ਲੱਗ ਰਿਹਾ, ਕਈਆਂ ਨੂੰ ਕਿਡਨੀ ਦਾ ਰੋਗ ਲੱਗ ਰਿਹਾ, ਕਿਸੇ ਨੂੰ ਲਿਵਰ ਦਾ ਰੋਗ ਲੱਗ ਰਿਹਾ, ਕਿਸੇ ਨੂੰ ਸਕਿਨ ਦਾ ਲੱਗ ਰਿਹਾ, ਕਿਸੇ ਨੂੰ ਖੂਨ ਦੀ ਕਮੀ ਆ, ਕਿਸੇ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਬਹੁਤ ਤੇਜ਼ੀ ਨਾਲ ਵੱਧ ਰਹੀਆਂ ਨੇ। ਪਰ ਕਾਰਨ ਕੀ ਹੈ ਕਿ ਅਸੀਂ ਸਾਉਣ ਮਹੀਨੇ ਖੀਰ ਪੂੜੇ ਖਾਣੇ ਹੀ ਛੱਡ ਚੁੱਕੇ ਹਾਂ। ਅਸੀਂ ਕਹਿੰਦੇ ਜੀ ਉਹ ਇੱਕ ਰਿਵਾਜ ਹੁੰਦਾ ਸੀ ਜੀ, ਹੁਣ ਕਿਹੜੀ ਲੋੜ ਆ। ਫਿਰ ਖੀਰ ਪੂੜੇ ਸਾਉਣ ਮਹੀਨੇ ਕਿਉਂ ਖਾਧੇ ਜਾਂਦੇ ਸਨ ਜਾਂ ਸਾਡੇ ਵੱਡਿਆਂ ਨੇ ਇਹਦੀ ਖੋਜ ਕਿਉਂ ਕੀਤੀ, ਇਹ ਸਵਾਲ ਤਾਂ ਜਵਾਬ ਮੰਗਦੇ ਹੀ ਨੇ। ਫਿਰ ਤੁਹਾਡੇ ਵਰਗੇ ਸੱਜਣ ਬੜੇ ਸੋਹਣੇ ਜਵਾਬ ਦਿੰਦੇ ਨੇ ਕਿ ਜਿਹੜੇ ਪੂੜੇ ਸਨ ਬਣਾਏ ਜਾਂਦੇ ਸਨ, ਉਹ ਹਮੇਸ਼ਾ ਗੁੜ ਦੇ ਬਣਾਏ ਜਾਂਦੇ ਸੀ, ਗੁੜ ਦੇ ਪੂੜੇ। ਹੁਣ ਅੱਜ ਕਾਹਦੇ ਬਣਾਉਣ ਲੱਗ ਪਏ? ਖੰਡ ਦੇ ਪੂੜੇ। ਖੰਡ ਦਾ ਤੇ ਗੁੜ 'ਚ ਬਹੁਤ ਜ਼ਿਆਦਾ ਫਰਕ ਆ। ਖੰਡ ਇੱਕ ਦੁਸ਼ਮਣ ਆ ਸਰੀਰ ਦੀ ਤੇ ਗੁੜ ਇੱਕ ਮਿੱਤਰ ਆ ਸਰੀਰ ਦਾ। ਹੁਣ ਜਿਹੜੇ ਗੁੜ ਦੇ ਪੂੜੇ ਬਣਾਏ ਜਾਂਦੇ ਸਨ ਤੇ ਗੁੜ ਦੀ ਜਿਹੜੀ ਤਸੀਰ ਹੁੰਦੀ ਆ, ਉਹ ਠੰਡੀ ਹੁੰਦੀ ਆ, ਸਰੀਰ ਨੂੰ ਠੰਡਕ ਦਿੰਦੀ ਆ, ਕਿਉਂਕਿ ਇਹ ਜਿਹੜਾ ਮਹੀਨਾ ਹੁੰਦਾ ਸਾਉਣ ਦਾ ਮਹੀਨਾ, ਸਾਵਣ ਦਾ ਮਹੀਨਾ, ਇੱਕ ਹੁਮਸ ਭਰਿਆ ਮਹੀਨਾ ਹੁੰਦਾ ਆ। ਕਾਰਨ ਕੀ ਹੁੰਦਾ ਕਿ ਮੀਂਹ ਪੈਂਦਾ, ਮੀਂਹ ਤੋਂ ਬਾਅਦ ਧੁੱਪ ਲੱਗਦੀ ਆ ਤੇ ਧਰਤੀ ਵਿੱਚੋਂ ਜਿਹੜੀ ਆ ਭੜਾਸ ਦੇ ਨਾਲ ਮਨੁੱਖ ਨੂੰ ਐਵੇਂ ਘਬਰਾਹਟ ਹੁੰਦੀ ਆ, ਜੋ ਇੱਕ ਪਹਿਲਾਂ ਤਾਂ ਇੱਕ ਜਰੀਆ ਨਹੀਂ ਸੀ, ਸਾਡੇ ਕੋਲ ਚੰਗੇ ਘਰ ਨਹੀਂ ਸਨ, ਸਾਡੇ ਲੋਕਾਂ ਕੋਲ ਚੰਗੀ ਬਿਜਲੀ ਦਾ ਪ੍ਰਬੰਧ ਨਹੀਂ ਸੀ, ਕਹਿਣ ਤੋਂ ਭਾਵ ਗਰਮੀ ਤੋਂ ਬਚਣ ਦਾ ਕੋਈ ਸਾਧਨ ਨਹੀਂ ਸੀ। ਅੱਜ ਬੇਸ਼ੱਕ ਸਾਡੇ ਘਰਾਂ ਦੇ ਵਿੱਚ ਏਸੀ ਲੱਗੇ ਨੇ, ਘਰ ਡਬਲ ਬਿਲਡਿੰਗ ਬਣੀਆਂ ਹੋਈਆਂ ਨੇ, ਗੱਡੀਆਂ ਨੇ, ਜੋ ਜੋ ਵੀ ਹੈਗਾ, ਪਹਿਲਾਂ ਇਹ ਸਹੂਲਤਾਂ ਨਹੀਂ ਸਨ। ਫਿਰ ਵੀ ਅਸੀਂ ਜਦੋਂ ਕੰਮ ਕਰਦੇ ਹਾਂ, ਘਰੋਂ ਬਾਹਰ ਜਾਂਦੇ ਹਾਂ, ਸੜਕਾਂ 'ਤੇ ਜਾਂਦੇ, ਬਾਜ਼ਾਰ ਜਾਂਦੇ ਹਾਂ, ਦਫ਼ਤਰ ਜਾਂਦੇ ਹਾਂ, ਸਾਨੂੰ ਹੁਮਸ ਦਾ ਸਾਹਮਣਾ ਕਰਨਾ ਹੀ ਪੈਂਦਾ ਆ। ਤੇ ਅਸੀਂ ਕੀ ਕਰਦੇ ਹਾਂ? ਵੱਧ ਤੋਂ ਵੱਧ ਜੀ ਖੰਡ ਦੇ ਪੂੜੇ ਲੈ ਲਓ, ਉਹ ਸਾਡੀ ਸਿਹਤ ਨੂੰ ਹੋਰ ਰੋਗ ਲਾ ਰਹੇ ਨੇ। ਹਮੇਸ਼ਾ ਗੁੜ ਦੇ ਪੂੜੇ ਖਾਣੇ ਚਾਹੀਦੇ ਨੇ, ਕਿਉਂਕਿ ਗੁੜ ਦੀ ਤਸੀਰ ਠੰਡੀ ਹੁੰਦੀ ਆ, ਜੋ ਸਾਡੇ ਬਲੱਡ ਨੂੰ, ਸਾਡੇ ਸਰੀਰ ਨੂੰ ਰੋਗਾਂ ਤੋਂ, ਗਰਮੀ ਤੋਂ, ਹੁਮਸ ਤੋਂ ਬਚਾਉਂਦੀ ਆ। ਜਿਵੇਂ ਪਿੱਤ ਨਿਕਲਣਾ, ਪੈਰਾਂ 'ਚੋਂ ਗਰਮੀ ਨਿਕਲਣੀ, ਹੱਥਾਂ 'ਚੋਂ ਸੇਕ ਨਿਕਲਣਾ, ਇਹਨਾਂ ਸਾਰਿਆਂ ਤੋਂ ਗੁੜ ਦੇ ਪੂੜੇ ਬਚਾਉਂਦੇ ਨੇ। ਦੂਸਰਾ, ਜਿਹੜੀ ਹੀ ਖੀਰ ਬਣਾਈ ਜਾਂਦੀ ਸੀ, ਖੀਰ ਹਮੇਸ਼ਾ ਮੱਝਾਂ ਦੇ ਦੁੱਧ ਦੀ ਬਣਾਈ ਜਾਂਦੀ ਸੀ, ਕਿਉਂਕਿ ਜਿਹੜਾ ਮੱਝਾਂ ਦਾ ਦੁੱਧ ਆ ਉਹ ਤਾਕਤ ਵਾਲਾ ਹੁੰਦਾ, ਉਹਦੇ ਵਿੱਚ ਵਿਟਾਮਿਨਸ, ਮਿਨਰਲਸ, ਆਇਰਨ, ਫਾਈਬਰ, ਪਤਾ ਨਹੀਂ ਕਿੰਨੇ ਕੁ ਤੱਤ, ਵਿਟਾਮਿਨ, ਕਈ ਕਿਸਮ ਦੇ ਤੱਤ ਜਿਹੜੇ ਨੇ ਦੁੱਧ ਵਿੱਚ ਪਾਏ ਜਾਂਦੇ ਨੇ, ਪ੍ਰੋਟੀਨ ਤੇ ਕੈਲਸ਼ੀਅਮ ਅਤੇ ਹੋਰ ਕਈ ਤਰ੍ਹਾਂ ਦੇ ਤੋਲੇ ਦੁੱਧ 'ਚ ਪਾਏ ਜਾਂਦੇ ਨੇ। ਤੇ ਗਰਮੀ ਦੇ ਵਿੱਚ ਤੁਹਾਨੂੰ ਖੁਰਾਕ ਦੀ ਵੀ ਬੜੀ ਲੋੜ ਹੁੰਦੀ ਸੀ ਤੇ ਜਿਹੜੀ ਖੀਰ ਉਹ ਹਮੇਸ਼ਾ ਚੌਲਾਂ ਦੀ ਬਣਾਈ ਜਾਂਦੀ ਸੀ।
ਤੇ ਚੌਲਾਂ ਦੀ ਤਸੀਰ ਵੀ ਠੰਡੀ ਹੁੰਦੀ ਆ। ਮੇਰੇ ਬਹੁਤ ਸਾਰੇ ਭੈਣ ਭਰਾ ਜਾਣਦੇ ਨੇ ਕਿ ਚੌਲਾਂ ਦੀ ਤਸੀਰ ਠੰਡੀ ਹੁੰਦੀ ਆ। ਜਦੋਂ ਇਹ ਠੰਡੀਆਂ ਚੀਜ਼ਾਂ ਦੇ ਨਾਲ ਤਾਕਤ ਵਾਲੀ ਚੀਜ਼ ਖਾਧੀ ਜਾਂਦੀ ਸੀ, ਉਹਦੇ ਨਾਲ ਇੱਕ ਤਾਂ ਮਨੁੱਖ ਗਰਮੀ ਤੋਂ ਬਚਦਾ ਸੀ, ਦੂਸਰਾ ਉਹਦੇ ਸਰੀਰ 'ਚ ਸ਼ਕਤੀ ਆਉਂਦੀ ਸੀ ਸਰੀਰ ਨੂੰ ਮਜ਼ਬੂਤ ਰੱਖਣ ਦੀ। ਤਦੇ ਤਾਂ ਪਿੱਛੇ ਜਿਹੜੀਆਂ ਧੀਆਂ ਸਨ, ਕੁੜੀਆਂ ਸਨ, ਉਹਨਾਂ ਦੇ ਕੱਦ ਜਿਹੜੇ ਸੀ ਲਗਭਗ 5.5 ਤੋਂ 6-6 ਫੁੱਟ ਦੀਆਂ ਹੁੰਦੀਆਂ ਸਨ ਤੇ ਜਿਹੜੇ ਮੁੰਡੇ ਸਨ, ਉਹਨਾਂ ਦੇ ਵੀ ਕੱਦ 6 ਤੋਂ ਲੈ ਕੇ 6.5, 7 ਫੁੱਟ ਦੇ ਵਿੱਚ ਹੁੰਦੇ ਸਨ। ਅੱਜ ਕੀ ਹੋਇਆ? ਅਸੀਂ ਖੀਰਾਂ ਖਾਣੀਆਂ ਛੱਡ ਗਏ, ਅਸੀਂ ਮਾਲ ਪੂੜੇ ਖਾਣੇ ਛੱਡ ਗਏ ਤੇ ਅਸੀਂ ਇਹਨਾਂ ਗੱਲਾਂ ਤੋਂ ਇੰਨੇ ਦੂਰ ਚਲੇ ਗਏ ਤੇ ਇਹਨੂੰ ਇੱਕ ਫਾਰਮੈਲਿਟੀ 'ਚ ਲੈ ਲਿਆ। ਮੈਂ ਸਮਝਦਾ ਕਿ ਅੱਜ ਵੀ ਸਾਨੂੰ ਲੋੜ ਆ ਕਿ ਅਸੀਂ ਖੀਰਾਂ ਤੇ ਪੂੜੇ ਖਾਈਏ। ਸਾਡੀਆਂ ਘਰ 'ਚ ਮਾਵਾਂ, ਭੈਣਾਂ ਜਾਂ ਪਰਿਵਾਰਕ ਹੋਰ ਮੈਂਬਰ ਇਹ ਚੀਜ਼ਾਂ ਨੂੰ ਬਣਾਉਣ, ਸਾਨੂੰ ਉਹਦੀ ਆਦਤ ਬਣੇ। ਇਹ ਇੱਕ ਪੂਰਾ ਦਾ ਪੂਰਾ ਮਹੀਨਾ ਜਿਹੜਾ ਇਹ ਪ੍ਰੋਸੈਸ ਚੱਲਦਾ ਸੀ। ਸਾਡੇ ਖਾਸ ਕਰਕੇ ਪੰਜਾਬੀਆਂ ਦੇ ਵਿੱਚ ਜਿੱਥੇ ਜਿੱਥੇ ਹੁੰਮਸ ਹੁੰਦਾ ਸੀ, ਉਹ ਖੀਰ ਪੂੜੇ ਖਾਂਦੇ ਸਨ ਤੇ ਸਿਹਤਮੰਦ ਰਹਿੰਦੇ ਸਨ ਤੇ ਉਹਨਾਂ ਨੂੰ ਨਾ ਤਾਂ ਛੇਤੀ ਬੁਢਾਪਾ ਆਉਂਦਾ ਸੀ, ਨਾ ਸਿਰ ਦੇ ਵਾਲ ਚਿੱਟੇ ਹੁੰਦੇ ਸੀ, ਨਾ ਦਾੜ੍ਹੀ ਛੇਤੀ ਚਿੱਟੀ ਹੁੰਦੀ ਸੀ, ਉਹਨਾਂ ਦੇ ਚਿਹਰੇ ਤੇ ਗਲੋ ਰਹਿੰਦਾ ਸੀ। ਅੱਜ ਬਹੁਤ ਇਹ ਜਿਹੜੀਆਂ ਚੀਜ਼ਾਂ ਦਾ ਸਾਨੂੰ ਫੇਸ ਕਰਨਾ ਪੈ ਰਿਹਾ। ਆਓ ਪੰਜਾਬੀਓ, ਫਿਰ ਵਾਪਸ ਮੁੜੀਏ, ਜਿਹੜਾ ਗੁੜ ਆ ਤੇ ਜਿਹੜੇ ਮਾਲ ਪੂੜੇ ਨੇ, ਇਹ ਖਾਣ ਦੀ ਆਪਾਂ ਆਦਤ ਪਾਈਏ, ਲੇਕਿਨ ਖੰਡ ਦੇ ਨਾ ਖਾਈਏ। ਹੁਣ ਤੇ ਆਪਾਂ ਖੀਰ ਵੀ ਖੰਡ ਦੀ ਬਣਾਉਂਦੇ ਆ। ਹਾਂਜੀ, ਪਹਿਲਾਂ ਸ਼ੱਕਰ ਪਾ ਕੇ ਜਿਹੜੀਆਂ ਹੀ ਬਣਾਈਆਂ ਜਾਂਦੀਆਂ ਸੀ ਤੇ ਉਹਦਾ ਬਹੁਤ ਹੀ ਫਾਇਦਾ ਹੁੰਦਾ ਸੀ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜ਼ਰੂਰ ਇਸ ਵਿਸ਼ੇ ਵੱਲ ਸੋਚਣ, ਤਾਂ ਕਿ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਇੱਕ ਲੰਬੀ ਉਮਰ ਜਿਊਣ ਦਾ ਮੌਕਾ ਮਿਲੇ, ਸਿਹਤਮੰਦ ਜ਼ਿੰਦਗੀ ਉਮਰ ਦਾ ਜਿਊਣ ਦਾ ਮੌਕਾ ਮਿਲੇ। ਅੱਜ ਸਾਡੇ ਲੋਕ 40, 45 ਸਾਲਾਂ 'ਚ ਹੀ ਸ਼ੂਗਰ, BP, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਪੀੜਤ ਹੋ ਚੁੱਕੇ ਆ। ਜ਼ਿੰਦਗੀ ਜਿਊਣ ਦੀ ਥਾਂ ਤੇ ਗੋਲੀਆਂ ਦਵਾਈਆਂ ਖਾ ਕੇ ਗੁਜ਼ਾਰਾ ਕਰ ਰਹੇ ਨੇ। ਆਓ ਪੰਜਾਬੀਓ, ਆਪਣੀ ਨਵੀਂ ਪੀੜ੍ਹੀ ਬਚਾ ਲਈਏ, ਆਪ ਵੀ ਬਚੀਏ ਤੇ ਨਵੀਂ ਪੀੜ੍ਹੀ ਨੂੰ ਬਚਾਈਏ, ਸਾਡਾ ਸਾਰਿਆਂ ਦਾ ਫਰਜ਼ ਬਣਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।